ਹੂੰ।
ਤੇ ਜਿਹੜੇ ਸਾਡੇ ਭਰਾ ਇਲੈਕਸ਼ਨ ਲੜਨ ਵਾਸਤੇ ਆਏ ਆ, ਜੇ ਉਦੋਂ ਇਲੈਕਸ਼ਨਾਂ ਵਾਸਤੇ ਨਾ ਆਉਂਦੇ ਤੇ ਅੱਜ ਸਾਨੂੰ ਇਹ ਤਿਆਰੀ ਨਹੀਂ ਸੀ ਕਰਨੀ।
ਹੂੰ।
ਤੁਹਾਨੂੰ ਬੱਕਰੀ ਦਾ ਮੁਆਵਜ਼ਾ ਵੀ ਮਿਲੂਗਾ, ਤੁਹਾਨੂੰ ਮੁਰਗੀ ਦਾ ਮੁਆਵਜ਼ਾ ਵੀ ਮਿਲੂਗਾ।
ਹੂੰ। ਹੂੰ।
ਉਹ ਭਲਿਆ ਇੱਕ ਹੀ ਥੈਲੀ ਦੇ ਚੱਟੇ ਬੱਟੇ ਨੇ, ਕਿਸੇ 'ਚ ਕੋਈ ਫਰਕ ਨਹੀਂਗਾ, ਚਾਹੇ ਉਹ ਕਾਂਗਰਸ ਲੈ ਲਓ, ਚਾਹੇ ਬੀਜੇਪੀ ਲੈ ਲਓ, ਚਾਹੇ ਅਕਾਲੀਏ ਲੈ ਲਓ। ਮੈਂ ਅਕਾਲੀ ਨਹੀਂ ਕਹਿੰਦਾ, ਅਕਾਲੀ ਉਹ ਸੀ ਜਿਹੜਾ ਅਕਾਲ ਪੁਰਖ ਨੂੰ ਮੰਨਣ ਵਾਲਾ ਸੀ, ਭੈ ਰਹਿਤ ਸੀ। ਪਰ ਅੱਜ ਇਹ ਅਕਾਲੀ ਜਿਨ੍ਹਾਂ ਨੇ ਇਤਿਹਾਸ ਵਿਗਾੜਤਾ, ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ ਦੱਸ ਕੇ ਕਿਤਾਬਾਂ ਲਿਖਾਤੀਆਂ, ਲੱਖ ਲਾਹਨਤ ਉਹਨਾਂ ਨੂੰ ਆਪਣੇ ਆਪ ਅਕਾਲੀ ਕਹਾਉਣ ਤੇ, ਤੇ ਲੱਖ ਲਾਹਨਤ ਉਸ ਤੋਂ ਬਾਅਦ ਬਣੀਆਂ ਸਰਕਾਰਾਂ ਤੇ ਇਹ ਜਿਨ੍ਹਾਂ ਨੇ ਅੱਜ ਤੱਕ ਕਿਸੇ ਦੋਸ਼ੀ ਦੇ ਖਿਲਾਫ ਕੋਈ ਕੰਮ ਨਹੀਂ ਕੀਤਾ, ਸੁਰ ਤੇ ਸੁੱਖਾ ਅਮਲੀ ਕਹਿੰਦੇ ਆ। ਮੈਂ ਉਹਨੂੰ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ, ਉਹ ਜਿਹੜੇ ਤੁਸੀਂ ਗੁਰੂ ਦੇ ਨਹੀਂ ਬਣੇ, ਉਹ ਕਿਸਾਨਾਂ ਦੇ ਕਿੱਥੋਂ ਬਣੋਗੇ, ਉਹ ਪੰਜਾਬ ਦੇ ਕਿੱਥੋਂ ਬਣੋਗੇ ਦਿੰਦੇ ਨੇ। ਤੇ ਮੇਰਾ ਚੈਲੰਜ ਆ, ਜਿੰਨੇ ਵੀ ਸੁਖਬੀਰ ਬਾਦਲ ਦੇ ਵੱਡੇ ਤੋਂ ਵੱਡੇ
ਹੂੰ। ਹੂੰ।
ਬੁਲਾਰੇ ਨੇ, ਸਿੰਘ ਚੀਮੇ ਵਰਗੇ, ਮੇਰਾ ਚੈਲੰਜ ਉਹਨਾਂ ਨੂੰ, ਚੰਦੂ ਮਾਜਰੇ ਵਰਗਿਆਂ ਨੂੰ, ਜਾਂ ਇੱਕ ਨਾ ਹੋਰ ਹੀ ਉਹ ਇੱਕ ਠੂਆ ਜਿਹਾ ਤੁਰਿਆ ਫਿਰਦਾ ਉੱਥੇ, ਮੈਂ ਨਾਂ ਨਹੀਂ ਲੈਣਾ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਗਗਨਦੀਪ ਸਿੰਘ ਗਿੱਲ ਤੇ ਅੱਜ ਆਪਾਂ ਪਹੁੰਚੇ ਪਿੰਡ ਸਰਾਭਾ ਵਿਖੇ, ਜਿੱਥੇ ਕਿ ਕਿਸਾਨਾਂ ਦੀ ਮਹਾਪੰਚਾਇਤ ਹੋ ਰਹੀ ਹੈ ਤੇ ਆਪਾਂ ਤੁਹਾਡੀ ਗੱਲਬਾਤ ਕਰਾ ਰਹੇ ਹਾਂ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਜੀ ਦੇ ਨਾਲ। ਤੇ ਆਓ ਆਪਾਂ ਪੁੱਛਦੇ ਹਾਂ ਕੀ ਇਹ ਸਾਰਾ ਮਸਲਾ ਤੇ ਇਸ ਬਾਰੇ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਧੰਨਵਾਦ ਜੀ ਤੁਹਾਨੂੰ ਟਾਈਮ ਦੇਣ ਵਾਸਤੇ ਪਹਿਲਾਂ ਤਾਂ ਜੀ। ਤੇ ਜਿਹੜੀ ਆਪਣੀ ਮਹਾਪੰਚਾਇਤ ਅੱਜ ਸਰਾਭਾ ਵਿੱਚ ਹੋ ਰਹੀ ਹੈ ਜੀ, ਇਹਦੇ ਬਾਰੇ ਤੁਸੀਂ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਦੇਖੋ, ਜਿਹੜੀ ਅੱਜ ਇਹ ਸਰਦਾਰ ਕਰਤਾਰ ਸਿੰਘ ਸਰਾਭਾ, ਜਿਹੜੇ ਕਿ ਬਹੁਤ ਛੋਟੀ ਉਮਰ ਦੇ ਵਿੱਚ ਇਸ ਦੇਸ਼ ਦੀ ਆਜ਼ਾਦੀ ਵਾਸਤੇ ਫਾਂਸੀ ਦੇ ਰਸਤੇ ਨੂੰ ਚੁੰਮ ਗਏ।
ਹਾਂਜੀ। ਹਾਂਜੀ। ਹਾਂਜੀ।
ਏਡੀ ਵੱਡੀ ਕੁਰਬਾਨੀ, ਉੱਨੀ ਸਾਲ ਦੇ ਬੱਚੇ ਨੂੰ ਤਾਂ ਕੋਈ ਪਤਾ ਹੀ ਨਹੀਂ ਹੁੰਦਾ ਤੇ ਉਹਨੇ ਕੀ ਕੀ ਕਾਰਨਾਮੇ ਕੀਤੇ, ਬਹੁਤ ਵੱਡੀ ਦਾਸਤਾਨ ਹੈ।
ਹਾਂਜੀ। ਹਾਂਜੀ।
ਲੇਕਿਨ ਅੱਜ ਇਸ ਧਰਤੀ ਤੇ ਇੱਕ ਕਿਸਾਨ ਮਹਾਪੰਚਾਇਤ ਗੈਰ ਰਾਜਨੀਤਿਕ ਸੰਗਠਨਾਂ ਵੱਲੋਂ ਕੀਤੀ ਗਈ ਹੈ, ਜਿਹਦੇ ਵਿੱਚ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਵੀ ਇੱਥੇ ਸਾਡੇ ਆਗੂ ਜਿਹੜੇ ਨੇ ਉਹ ਆਏ ਨੇ। ਇਹਦਾ ਕਾਰਨ ਜਿਹੜਾ ਹੈ ਉਹ ਕਿਸਾਨ ਵੀਰਾਂ ਨੂੰ ਜਿਹੜਾ ਤੁਸੀਂ ਕਿਹਾ ਵੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਦਿੱਲੀ ਦੇ ਚਾਰ ਚੁਫੇਰੇ ਬਾਰਡਰਾਂ ਤੇ ਅਸੀਂ ਸਾਰੇ ਬੈਠੇ ਸੀ ਤੇ ਉਸ ਟਾਈਮ ਦੇ ਉੱਤੇ ਮੋਦੀ ਦੀ ਧੌਣ ਚੋਂ ਕਿੱਲਾ ਤਾਂ ਨਿਕਲ ਗਿਆ, ਤਿੰਨ ਕਾਲੇ ਕਾਨੂੰਨ ਰੱਦ ਹੋ ਗਏ, ਲੇਕਿਨ ਸਾਡੇ ਵਿੱਚੋਂ ਕੁਝ ਕਿਸਾਨ ਆਗੂ, ਵੈਸੇ ਤਾਂ ਮੈਂ ਬਹੁਤ ਗਿਣਤੀ ਕਹੂੰਗਾ, ਬਹੁਤ ਗਿਣਤੀ ਕਿਸਾਨ ਆਗੂ ਜਿਹੜੇ ਸੀ ਉਹ ਪੰਜਾਬ ਦੇ ਵਿੱਚ ਇਲੈਕਸ਼ਨਾਂ ਵਾਸਤੇ ਇੱਥੇ ਭੱਜ ਆਏ ਵੀ ਐਮਐਲਏ ਬਣਾਂਗੇ, ਮੰਤਰੀ ਬਣਾਂਗੇ, ਮੁੱਖ ਮੰਤਰੀ ਬਣਾਂਗੇ, ਤੇ ਉਹ ਮੰਗਾਂ ਅਧੂਰੀਆਂ ਰਹਿ ਗਈਆਂ।
ਹੂੰ। ਠੀਕ ਹੈ ਜੀ।
ਉਹਨਾਂ ਮੰਗਾਂ ਨੂੰ ਪੂਰੀਆਂ ਕਰਾਉਣ ਵਾਸਤੇ ਜਿਸ ਤਰ੍ਹਾਂ ਕਿ ਜਿਹੜਾ ਐਮਐਸਪੀ ਪੂਰੇ ਦੇਸ਼ 'ਚ ਲਾਗੂ ਕਰਾਉਣ ਲਈ ਸਾਰੀਆਂ ਫਸਲਾਂ ਤੇ, ਲਖੀਮਪੁਰ ਖੀਰੀ ਵਾਲਿਆਂ ਨੂੰ ਇਨਸਾਫ ਦਿਵਾਉਣ ਲਈ ਅਤੇ ਜੋ ਦਿੱਲੀ ਦੇ ਵਿੱਚ ਪਰਚੇ ਹੋਏ ਉਹਨਾਂ ਨੂੰ ਰੱਦ ਕਰਾਉਣ ਲਈ ਤੇ ਫਿਰ ਪੂਰਨ ਤੌਰ ਤੇ ਕਰਜ਼ਾ ਮੁਕਤੀ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਾਉਣ ਵਾਲੇ ਮੰਗਾਂ ਦੇ ਸੰਬੰਧ ਵਿੱਚ ਦੁਬਾਰਾ ਦਿੱਲੀ ਦੇ ਨਾਲ ਲੜਾਈ ਲੜਨ ਵਾਸਤੇ ਇਹ ਇੱਕ ਸ਼ੁਰੂਆਤ ਹੈ।
ਠੀਕ ਹੈ। ਤੇ ਕਹਿਣ ਦਾ ਭਾਵ ਸਰ ਸਾਹਿਬ, ਦ- ਅ, ਦਿੱਲੀ ਦੇ ਵਿੱਚ ਦੁਬਾਰਾ ਤੋਂ ਫੇਰ ਕੋਈ ਸੰਘਰਸ਼ ਵਿੱਢਣ ਜਾ ਰਹੇ ਆ ਕਿਸਾਨ?
ਦੇਖੋ, ਇਹ ਤਾਂ ਸਾਰਾ ਹੋਏਗਾ ਅੱਗੇ ਜੇ ਸਾਰੇ ਨੇ, ਪਰ ਇਹ ਤਿਆਰੀਆਂ ਨੇ।
ਠੀਕ ਹੈ। ਠੀਕ ਹੈ।
ਇਹ ਤਿਆਰੀ ਹੋ ਰਹੀ ਆ, ਇਹ ਰਿਹਰਸਲ ਕੀਤੀ ਜਾ ਰਹੀ ਹੈ ਕਿ ਅਸੀਂ ਜਦੋਂ ਅਗਲੀ ਲੜਾਈ ਜਿਹੜੀ ਆ ਉਹ ਲੜਨੀ ਆ ਤੇ ਲੋਕਾਂ ਨੂੰ ਪਹਿਲਾਂ ਤਿਆਰ ਕਰਨਾ ਤੇ ਉਹ ਕਿਸ ਤਰ੍ਹਾਂ ਕਰਨਾ।
ਹਾਂਜੀ।
ਤੇ ਇੱਥੇ ਜਿਹੜਾ ਇਸ ਜਗ੍ਹਾ ਤੇ ਅੱਜ ਰੱਖਿਆ ਗਿਆ ਹੈ, ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਬੜੀ ਵੱਡੀ ਸੋਚ ਹੈ ਕਿ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਇੱਕ ਸੁਨੇਹਾ ਹੈ। ਕਿਸਾਨ ਤਾਂ ਚਲੋ ਨਾਲ ਚੱਲ ਹੀ ਰਹੇ ਨੇ, ਖਾਸ ਕਰਕੇ ਨੌਜਵਾਨਾਂ ਨੂੰ ਆ ਵੀ ਭਾਈ ਤੁਸੀਂ ਦੇਖੋ ਕਿ ਜੇਕਰ ਉੱਨੀ ਸਾਲ ਦੀ ਉਮਰ ਵਿੱਚ ਜ਼ੁਲਮ ਦੇ ਖਿਲਾਫ ਉਹ ਸ਼ਹਾਦਤ ਦਾ ਜਾਮ ਪੀ ਸਕਦਾ ਹੈ ਤੇ ਅੱਜ ਤੁਸੀਂ ਆਪੋ ਆਪਣੇ ਪਰਿਵਾਰਾਂ ਦੇ ਵਿੱਚ ਰਹਿੰਦੇ ਹੋਏ, ਪਰਿਵਾਰਾਂ ਨੂੰ ਪਾਲਦੇ ਹੋਏ ਤੇ ਉਹਦੇ ਨਾਲ ਨਾਲ ਇਹ ਜੋ ਦਿੱਲੀ ਤਖਤ ਨੇ ਜੋ ਸਾਡਾ ਕੀਤਾ ਜਾਂ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਮੰਗਾਂ ਨੇ, ਉਹਨਾਂ ਮੰਗਾਂ ਨੂੰ। ਪਰ ਇੱਕ ਗੱਲ ਮੈਂ ਕਹਿ ਦਵਾਂ ਕਿ ਜੇ ਕਿਤੇ ਉਸ ਟਾਈਮ ਦੇ ਉੱਤੇ ਜਦੋਂ ਦਿੱਲੀ ਅਸੀਂ ਚਾਰ ਚੁਫੇਰੇ ਬੈਠੇ ਸੀ ਤੇ ਜਿਹੜੇ ਸਾਡੇ ਭਰਾ ਇਲੈਕਸ਼ਨ ਲੜਨ ਵਾਸਤੇ ਆਏ ਆ, ਜੇ ਉਦੋਂ ਇਲੈਕਸ਼ਨਾਂ ਵਾਸਤੇ ਨਾ ਆਉਂਦੇ ਤੇ ਅੱਜ ਸਾਨੂੰ ਇਹ ਤਿਆਰੀ ਨਹੀਂ ਸੀ ਕਰਨੀ।
ਤੇ ਅਹ, ਸਰ ਸਾਹਿਬ, ਜਿਵੇਂ ਕਿ ਪੰਜਾਬ ਸਰਕਾਰ ਦੀ ਗੱਲ ਕਰਦੇ ਆ, ਪੰਜਾਬ ਸਰਕਾਰ ਨੇ ਵੀ ਕਿਸਾਨਾਂ ਨਾਲ ਬਹੁਤ ਵਾਅਦੇ ਕੀਤੇ ਸੀਗੇ, ਜਿਵੇਂ ਗੜੇਮਾਰੀ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਮਰੀਆਂ ਸੀ, ਤਬਾਹ ਹੋ ਗਈਆਂ ਸੀ ਤੇ ਕਿਸਾਨ ਸਰਕਾਰ ਨੇ ਕਿਹਾ ਸੀ ਅਸੀਂ ਮੁਆਵਜ਼ਾ ਕਿਸਾਨਾਂ ਦੇ ਖਾਤਿਆਂ ਵਿੱਚ ਪਾਵਾਂਗੇ, ਪਰ ਬਹੁਤੇ ਕਿਸਾਨਾਂ ਦੀ ਇਹੀ ਮੰਗ ਹੈ ਕਿ ਕਿਸਾਨਾਂ ਦੇ ਖਾਤਿਆਂ ਵਿੱਚ ਕੋਈ ਵੀ ਮੁਆਵਜ਼ਾ ਨਹੀਂ ਆਇਆ ਤੇ ਭਾਰੀ ਨੁਕਸਾਨ ਹੋਇਆ ਤੇ ਇਹਨੇ ਮੰਗਾਂ ਸੀਗਾ ਕਿਸਾਨ ਸਰਕਾਰ ਕਹਿ ਕੇ ਮੁੱਕਰੀ ਹੈ। ਇਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਐ ਕਿ ਜਦੋਂ ਫਲੱਡ ਆਏ ਨੇ ਨਾ, ਪਹਿਲਿਆਂ ਦੇ ਸਮੇਂ ਵੀ ਅਜੇ ਰਹਿੰਦੇ ਨੇ ਜਿਹੜੇ ਕਿ ਇਹਨੇ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਸਭ ਨੂੰ ਮੁਆਵਜ਼ਾ ਮਿਲੇਗਾ, ਚਾਹੇ ਉਹ ਕਣਕ ਦਾ ਨੁਕਸਾਨ ਹੋਇਆ ਜਾਂ ਝੋਨਿਆਂ ਦਾ ਹੋਇਆ ਜਾਂ ਹੋਰ ਫਸਲਾਂ ਦਾ ਹੋਇਆ।
ਹਾਂਜੀ।
ਇਹਨੇ ਇਹ ਵੀ ਗੱਲ ਕਹੀ ਕਿ ਤੁਹਾਨੂੰ ਮੂੰਗੀ ਬੀਜੋ ਤੁਸੀਂ, ਫਸਲ ਦਾ ਬਦਲ ਹੈ ਤੇ ਤੁਹਾਨੂੰ ਜਿਹੜਾ ਹੈ ਉਹ ਐਮਐਸਪੀ ਦਾ ਰੇਟ ਦਿੱਤਾ ਜਾਏਗਾ, ਉਹ ਵੀ ਨਹੀਂ ਹੋਇਆ। ਇਹਨੇ ਆ ਜਿਹੜੇ ਇਸ ਵਾਰੀ ਫਲੱਡ ਆਏ ਤੇ ਇਹਨਾਂ ਫਲੱਡਾਂ ਦੇ ਵਿੱਚ ਇੱਕ ਸ਼ੋਸ਼ਾ ਛੱਡਿਆ। ਕਿਸ ਤਰ੍ਹਾਂ ਦੇ ਇਹ ਲੋਕ ਜਿਹੜੇ ਨੇ, ਲੋਕਾਂ ਨੂੰ ਕਿਵੇਂ ਵੀ ਤੁਹਾਨੂੰ ਬੱਕਰੀ ਦਾ ਮੁਆਵਜ਼ਾ ਵੀ ਮਿਲੂਗਾ, ਤੁਹਾਨੂੰ ਮੁਰਗੀ ਦਾ ਮੁਆਵਜ਼ਾ ਵੀ ਮਿਲੂਗਾ। ਉਹ ਭਲਿਆ, ਮੁਰਗੀਆਂ ਦੀ ਗਿਣਤੀ ਕਿਹਨੇ ਕਰਨੀ ਸੀ, ਬੱਕਰੀਆਂ ਦੀ ਗਿਣਤੀ ਕਿਹਨੇ ਕਰਨੀ ਆ? ਜਿਹੜੀਆਂ ਕਮਾਦਾਂ ਦੀਆਂ ਫਸਲਾਂ, ਗੰਨੇ ਦੀ ਫਸਲ ਆਮ ਤੌਰ ਤੇ ਛੇਤੀ ਨਹੀਂ ਮਰਦੀ, ਲੇਕਿਨ ਡੰਕੇ ਦੀ ਚੋਟ ਤੇ ਇਹ ਗੱਲ ਕਹਿਣਾ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਾਣੀ ਦੇ ਨਾਲ ਦੀਨਾ ਨਗਰ ਤਹਿਸੀਲ ਦੇ ਬਹੁਤ ਸਾਰੇ ਪਿੰਡ ਜਿਹੜੇ ਨੇ, ਉੱਥੇ ਗੰਨੇ ਦਾ ਇੱਕ ਟਾਂਡਾ ਵੀ ਨਹੀਂ ਬਚਿਆ।
ਉੱਥੇ ਅਜੇ ਤੱਕ ਕਣਕ ਦੀ ਬਿਜਾਈ ਵੀ ਨਹੀਂ, ਤਿੰਨ ਮਹੀਨੇ ਚਾਰ ਮਹੀਨੇ ਪਾਣੀ ਉੱਥੇ ਖੜਾ ਰਿਹਾ। ਸੋ ਅਜੇ ਤੱਕ ਕਿਸੇ ਕਿਸਮ ਦਾ ਲੋਕਾਂ ਨੂੰ ਮੁਆਵਜ਼ਾ ਜਿਹੜਾ ਉਹ ਨਹੀਂ ਮਿਲਿਆ। ਇਹ ਸਿਰਫ ਇਹ ਓਨਾ ਚਿਰ ਹੀ ਨੇ ਲੋਕ ਜਿੰਨਾ ਚਿਰ ਸੱਤਾ ਚ ਨਹੀਂ ਆਉਂਦੇ। ਜਦੋਂ ਸੱਤਾ ਚ ਆ ਜਾਂਦੇ ਆ ਤੇ ਫਿਰ ਇੱਕ ਹੀ ਮੈਂ ਕਹੂੰਗਾ ਕਿ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਇਹ ਸਭ ਇੱਕ ਹੀ ਥੈਲੀ ਦੇ ਚੱਟੇ ਬੱਟੇ ਨੇ, ਕਿਸੇ 'ਚ ਕੋਈ ਫਰਕ ਨਹੀਂਗਾ, ਚਾਹੇ ਉਹ ਕਾਂਗਰਸ ਲੈ ਲਓ, ਚਾਹੇ ਬੀਜੇਪੀ ਲੈ ਲਓ, ਚਾਹੇ ਅਕਾਲੀਏ ਲੈ ਲਓ। ਮੈਂ ਅਕਾਲੀ ਨਹੀਂ ਕਹਿੰਦਾ, ਅਕਾਲੀ ਉਹ ਸੀ ਜਿਹੜਾ ਅਕਾਲ ਪੁਰਖ ਨੂੰ ਮੰਨਣ ਵਾਲਾ ਸੀ, ਭੈ ਰਹਿਤ ਸੀ। ਪਰ ਅੱਜ ਇਹ ਅਕਾਲੀ ਜਿਨ੍ਹਾਂ ਨੇ ਇਤਿਹਾਸ ਵਿਗਾੜਤਾ, ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ ਦੱਸ ਕੇ ਕਿਤਾਬਾਂ ਲਿਖਾਤੀਆਂ, ਲੱਖ ਲਾਹਨਤ ਉਹਨਾਂ ਨੂੰ ਆਪਣੇ ਆਪ ਅਕਾਲੀ ਕਹਾਉਣ ਤੇ, ਤੇ ਲੱਖ ਲਾਹਨਤ ਉਸ ਤੋਂ ਬਾਅਦ ਬਣੀਆਂ ਸਰਕਾਰਾਂ ਤੇ ਇਹ ਜਿਨ੍ਹਾਂ ਨੇ ਅੱਜ ਤੱਕ ਕਿਸੇ ਦੋਸ਼ੀ ਦੇ ਖਿਲਾਫ ਕੋਈ ਕੰਮ ਨਹੀਂ ਕੀਤਾ। ਸੋ ਇਹ ਇੱਕੇ ਹੀ ਥੈਲੀ ਦੇ ਚੱਟੇ ਬੱਟੇ ਸਾਰੇ।
ਵੈਸੇ ਜਿਵੇਂ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਹੈ, ਜਿਵੇਂ ਕਿ ਸੁਖਬੀਰ ਬਾਦਲ ਸਾਹਿਬ ਦਾ ਇੱਕ ਬਿਆਨ ਆਇਆ ਸੀ, ਉਹ ਜਿਵੇਂ ਕਿ ਪਹਿਲਾਂ ਜਦੋਂ ਕਾਲੇ ਕਾਨੂੰਨ ਆਪਣੇ ਆਏ ਸੀ ਉਸ ਟਾਈਮ ਤਾਂ ਕਹਿ ਰਹੇ ਸੀਗੇ ਵੀ ਇਹ ਕਿਸਾਨਾਂ ਦੇ ਹੱਕ ਵਿੱਚ ਆ, ਪਰ ਇਸ ਟਾਈਮ ਤੇ ਸੁਖਬੀਰ ਬਾਦਲ ਜੀ ਕਹਿ ਰਹੇ ਆ ਵੀ ਸਾਨੂੰ ਛੱਤੀ ਘੰਟਿਆਂ ਦੀ ਸਰਕਾਰ ਦਿੱਤੀ ਜਾਵੇ, ਅਸੀਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ, ਜਿੰਨੀਆਂ ਵੀ ਕਿਸਾਨਾਂ ਵੀ ਭਗਵੰਤ ਮਾਨ ਸਰਕਾਰ ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰੀ ਆ, ਸਾਨੂੰ ਛੱਤੀ ਘੰਟੇ ਦਾ ਟਾਈਮ ਦਿੱਤਾ ਜਾਵੇ, ਅਸੀਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ, ਸਾਰਾ ਮੁਆਵਜ਼ਾ ਦਿੱਤਾ ਜਾਊਗਾ। ਉਹੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਆਪਦੀ ਸਰਕਾਰ ਟਾਈਮ ਕਹਿ ਰਹੇ ਸੀਗੇ ਕਿ ਕਿਸਾਨ ਲੀਡਰ ਤਾਂ ਇਹ ਵਿਕਣ ਵਾਸਤੇ ਬਹਿੰਦੇ ਆ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਅੱਜ ਸੱਤਾ ਤੋਂ ਬਾਹਰ ਹੋ ਕੇ ਉਹ ਕਿਸਾਨਾਂ ਦੇ ਹਮਾਇਤੀ ਬਣੇ ਹੋਏ ਆ?
ਜਦੋਂ ਸੱਤਾ ਤੋਂ ਚਲੇ ਜਾਂਦੇ ਆ ਫਿਰ ਇਹਨਾਂ ਨੂੰ ਪੰਜਾਬੀ ਬੋਲਦੇ ਇਲਾਕੇ, ਪਾਣੀਆਂ ਦਾ ਮਸਲਾ, ਰਾਜਧਾਨੀ ਦਾ ਮਸਲਾ, ਇਹਨਾਂ ਨੂੰ ਸਾਰੇ ਦੇ ਸਾਰੇ ਚੇਤੇ ਆ ਜਾਂਦੇ ਆ।
ਹਾਂਜੀ, ਹੂੰ
ਤੇ ਜਦੋਂ ਸੱਤਾ ਤੋਂ ਪਾਸੇ ਹੋਈ ਨਹੀਂ, ਮੈਂ ਸੁੱਖੇ ਸੁਖਬੀਰ ਬਾਦਲ ਨੂੰ, ਜਿਹਦਾ ਨਾਂ ਆਮ ਤੌਰ ਤੇ ਲੋਕ ਨੇ ਇੱਕ ਨਾਂ ਮਾਪੇ ਰੱਖਦੇ ਆ, ਇੱਕ ਨਾਂ ਉਹ ਹੁੰਦਾ ਜਿਹੜਾ ਲੋਕ ਉਹਦੇ ਕੰਮਾਂ ਤੋਂ ਰੱਖਦੇ ਆ।
ਹੂੰ ਹੂੰ
ਤੇ ਆਮ ਲੋਕ ਜਿਹੜਾ ਕਹਿੰਦੇ, ਮੈਂ ਤਾਂ ਨਾਂ ਨਹੀਂ ਰੱਖਿਆ, ਲੋਕ ਉਹਨੂੰ ਆਮ ਤੌਰ ਤੇ ਸੁੱਖਾ ਅਮਲੀ ਕਹਿੰਦੇ ਆ।
ਹੂੰ
ਮੈਂ ਉਹਨੂੰ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਤੂੰ ਕਹਿੰਦਾ ਵੀ ਮੈਨੂੰ ਛੱਤੀ ਘੰਟੇ ਦਾ ਸਮਾਂ ਦੇ ਦਿਓ ਤੇ ਮੈਂ ਆਹ ਕਰ ਦੂੰਗਾ, ਉਹ ਤੂੰ ਇੱਕ ਗੱਲ ਤਾਂ ਦੱਸ ਦੇ,
ਹੂੰ ਹੂੰ ਹੂੰ
ਉੱਨੀ ਸੌ ਸਤਾਨਵੇਂ ਚ ਤੁਹਾਡੀ ਸਰਕਾਰ ਆਈ ਤੇ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਤੇ ਤੁਹਾਡੇ ਰਾਜ ਵਿੱਚ ਗੁਰੂ ਸਾਹਿਬਾਂ ਨੂੰ ਚੋਰ, ਡਾਕੂ ਤੇ ਕਾਤਲ ਕਹਿ ਕੇ ਹਿਸਟਰੀ ਆਫ ਪੰਜਾਬ ਦੀਆਂ ਜਿਹੜੀਆਂ ਕਿਤਾਬਾਂ ਬੱਚਿਆਂ ਨੂੰ ਪੜ੍ਹਾਈਆਂ ਗਈਆਂ, ਤੇ ਤੂੰ ਤਾਂ ਉਹ ਇਤਿਹਾਸ ਨਹੀਂ ਸੰਭਾਲ ਸਕਿਆ ਓਏ।
ਹੂੰ ਹੂੰ ਹੂੰ
ਉਹ ਤੇਰੇ ਬਾਪ ਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੁਣ ਤੇਰਾ, ਤੁਸੀਂ ਉਸ ਕਮੇਟੀ ਵੱਲੋਂ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ। ਉਹ ਜਿਹੜੇ ਤੁਸੀਂ ਗੁਰੂ ਦੇ ਨਹੀਂ ਬਣੇ, ਉਹ ਕਿਸਾਨਾਂ ਦੇ ਕਿੱਥੋਂ ਬਣੋਗੇ, ਉਹ ਪੰਜਾਬ ਦੇ ਕਿੱਥੋਂ ਬਣੋਗੇ? ਇਹ ਬਿਲਕੁਲ ਸਿਰਫ ਤੇ ਸਿਰਫ ਲੋਕਾਂ ਨੂੰ ਜਿਹੜਾ ਇਹ ਵਰਗਲਾਉਣ ਵਾਸਤੇ, ਭੰਬਲ ਭੂਸੇ 'ਚ ਪਾਉਣ ਵਾਸਤੇ, ਆਪਣੇ ਆਪ ਨੂੰ ਚੰਗਿਆਂ ਦੱਸਣ ਵਾਸਤੇ ਇਹੋ ਜਿਹੀਆਂ ਬਿਆਨਬਾਜ਼ੀਆਂ ਦਿੰਦੇ ਨੇ। ਤੇ ਮੇਰਾ ਚੈਲੰਜ ਆ, ਜਿੰਨੀ ਵੀ ਸੁਖਬੀਰ ਬਾਦਲ ਦੇ ਵੱਡੇ ਤੋਂ ਵੱਡੇ
ਹੂੰ ਹੂੰ
ਬੁਲਾਰੇ ਨੇ, ਇਤਿਹਾਸਕਾਰ ਨੇ, ਆ ਦਲਜੀਤ ਸਿੰਘ ਚੀਮੇ ਵਰਗੇ, ਮੇਰਾ ਚੈਲੰਜ ਉਹਨਾਂ ਨੂੰ, ਚੰਦੂ ਮਾਜਰੇ ਵਰਗਿਆਂ ਨੂੰ, ਜਾਂ ਇੱਕ ਨਾ ਹੋਰ ਹੀ ਉਹ ਇੱਕ ਠੂਆ ਜਿਹਾ ਤੁਰਿਆ ਫਿਰਦਾ ਉੱਥੇ, ਮੈਂ ਨਾਂ ਨਹੀਂ ਲੈਣਾ, ਉਹਨਾਂ ਨੇ ਵੀ ਬੜਾ ਕੁਝ ਕਿਹਾ। ਮੈਂ ਉਹਨਾਂ ਨੂੰ ਇੱਕੋ ਚੈਲੰਜ ਕਰਦਾ ਵੀ ਤੁਸੀਂ ਆਪਣੇ ਆਪ ਨੂੰ ਅਕਾਲੀ ਕਹਾਉਂਦੇ ਹੋ, ਤੁਸੀਂ ਪੰਥਕ ਕਹਾਉਂਦੇ ਹੋ, ਆ ਜਾਓ ਜੇ ਤੁਹਾਡੇ 'ਚ ਹਿੰਮਤ ਆ ਤੇ ਡਿਬੇਟ ਕਰ ਲਓ ਵੀ ਤੁਸੀਂ ਜਿਹੜੀਆਂ ਕਿਤਾਬਾਂ ਸ਼੍ਰੋਮਣੀ ਕਮੇਟੀ ਦੇ ਰਾਹੀਂ ਤੇ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਰਾਹੀਂ ਤੇ ਜਿਹੜੀਆਂ ਦੇਹਧਾਰੀ ਗੁਰੂ ਨੂੰ ਤੁਸੀਂ ਮਾਨਤਾ ਦਿੱਤੀ ਆ, ਉਹਦੇ ਬਾਰੇ ਮੇਰੇ ਨਾਲ ਵਿਚਾਰ ਕਰ ਲਓ।
ਹੂੰ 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 ਹੂੰ
ਤੇ ਜੇ ਇਹ ਆ ਜਾਂਦੇ ਨੇ ਵਿਚਾਰ ਕਰਨ, ਡਿਬੇਟ ਕਰ ਲੈਣ, ਜੇ ਇਹ ਸਵਾਲ ਕਰਨਗੇ ਜਵਾਬ ਮੈਂ ਦਊਂਗਾ, ਮੈਂ ਸਵਾਲ ਕਰਾਂ ਜਵਾਬ ਉਹ ਦੇਣ, ਪਰ ਫੈਸਲਾ ਲੋਕ ਕਰਨ ਕੌਣ ਸੱਚਾ ਤੇ ਕੌਣ ਝੂਠਾ।
ਹੂੰ
ਤੇ ਜੇ ਉਹ ਮੇਰੇ ਨਾਲ ਇਸ ਮੇਰੇ ਚੈਲੰਜ ਨੂੰ ਕਬੂਲ ਨਹੀਂ ਕਰਦੇ, ਡਿਬੇਟ ਤੇ ਨਹੀਂ ਆਉਂਦੇ, ਤੇ ਫਿਰ ਤੁਸੀਂ ਸਮਝ ਲਓ ਕਿ ਕੌਣ ਸੱਚਾ ਤੇ ਕੌਣ ਝੂਠਾ। ਤੇ ਇਹ ਕਿਵੇਂ ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ, ਇਹ ਕਿਸਾਨਾਂ ਦੀ ਗੱਲ ਕਰਦੇ ਆ? ਉਹ ਜਿਹੜੇ ਗੁਰੂ ਦੇ ਨਹੀਂ ਬਣੇ ਉਹ ਹੋਰ ਕਿਹਦੇ ਬਣੇ?
ਡਾਕਟਰ ਸਾਹਿਬ, ਇੱਕ ਲਾ- ਆਖਰੀ ਸਵਾਲ ਹੈ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਦਾ ਇੱਕ ਥੋੜੇ ਦਿਨ ਪਹਿਲਾਂ ਟਵੀਟ ਆਉਂਦਾ, ਉਹ ਕਹਿੰਦੇ ਨੇ ਵੀ ਕਿਸਾਨ ਵਜ੍ਹਾ ਨਹੀਂ ਜਗ੍ਹਾ ਦੇਖ ਕੇ ਬਹਿ ਜਾਂਦੇ ਆ, ਜੇ ਇਹ ਇਦਾਂ ਹੀ ਧਰਨੇ ਲਾਉਂਦੇ ਰਹੇ ਤਾਂ ਇਹਨਾਂ ਨੂੰ ਹੋਰ ਥੋੜੇ ਦਿਨਾਂ ਤੱਕ ਧਰਨੇ ਲਾਉਣ ਵਾਸਤੇ ਕਿਸਾਨ ਨਹੀਂ ਮਿਲਣੇ, ਵੀ ਇਹ ਹੋਰ ਪਾਰਟੀਆਂ ਦੇ ਛੱਡੇ ਹੋਏ ਬੰਦੇ ਆ, ਅਸੀਂ ਤਾਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰ ਚੁੱਕੇ ਤੇ ਕਿਸਾਨ ਸਾਡੇ ਤੋਂ ਬਹੁਤ ਖੁਸ਼ ਆ, ਜਿਹੜੇ ਧਰਨੇ ਲਾ ਰਹੇ ਆ ਇਹ ਦੂਜੀਆਂ ਪਾਰਟੀਆਂ ਦੇ ਛੱਡੇ ਹੋਏ ਅ, ਬੰਦੇ ਆ ਜਿਹੜੇ ਕਿ ਮਾਹੌਲ ਖਰਾਬ ਕਰ ਰਹੇ ਆ ਤੇ ਇਹਨਾਂ ਨੂੰ ਬੰਦੇ ਨਹੀਂ ਮਿਲਣੇ ਧਰਨੇ ਲਾਉਣ ਵਾਸਤੇ।
ਮੈਂ ਜ਼ਿਆਦਾ ਨਹੀਂ ਕਹਾਂਗਾ।
ਹੂੰ
ਜਿਹੜਾ ਕਹਿੰਦਾ ਸੀ ਕਿ ਇਹਨਾਂ ਨੂੰ ਬੰਦੇ ਨਹੀਂ ਮਿਲਣੇ, ਆ ਗਿਣਤੀ ਕਰ ਲਓ ਤੇ ਗਾਂਹ ਅਜੇ ਸ਼ੁਰੂ, ਅੱਜ ਤਾਂ ਸ਼ੁਰੂਆਤ ਹੈ, ਅੱਗੇ ਵੇਖ ਲੈ, ਅੱਗੇ ਵੀ ਤਰੀਕਾਂ ਆ ਰਹੀਆਂ ਨੇ, ਅੱਗੇ ਵੀ ਰੈਲੀਆਂ ਹੋ ਰਹੀਆਂ ਨੇ, ਹੋਣੀਆਂ ਨੇ ਅੱਗੇ, ਤੇ ਫਿਰ ਵੇਖ ਲਿਓ।
ਹੂੰ
ਤੇ ਨਾਲ ਹੀ ਇਹ ਮੋਦੀ ਨੂੰ ਵੀ ਜਿਹੜਾ ਨਾਲ ਹੀ ਲੈ ਆਵੇ, ਦੋਵੇਂ ਜਣੇ ਵੇਖ ਲੈਣ ਤੇ ਲੋਕ ਹੈਗੇ ਕਿ ਨਹੀਂ ਹੈਗੇ। ਬਸ।
ਧੰਨਵਾਦ ਜੀ। ਸੋ ਅ, ਤੁਸੀਂ ਵੇਖ ਰਹੇ ਹੋ ਚੱਲ ਰੰਗਲਾ ਪੰਜਾਬ ਤੇ ਸਾਡੀ ਗੱਲਬਾਤ ਕਰਵਾਈ ਸੀਗੀ ਅ, ਬਲਦੇਵ ਸਿੰਘ ਸਰਸਾ ਜੀ ਦੇ ਨਾਲ। ਸੋ ਤੁਸੀਂ ਉਹਨਾਂ ਦੇ ਵਿਚਾਰ ਸੁਣਿਆ, ਤੁਹਾਨੂੰ ਕਿਵੇਂ ਵਿਚਾਰ ਲੱਗੇ ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, YouTube ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ Facebook ਤੇ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ।